ਗਰਮੀਆਂ ਵਿੱਚ ਦੁਪਹਿਰ ਦੇ 11 ਵਜੇ ਸਕੂਲੋਂ ਛੁੱਟੀ ਹੁੰਦੀ। ਸਾਰੇ ਮੁੰਡੇ ਛੁੱਟੀ ਦੀ ਘੰਟੀ ਸੁਣਦਿਆਂ ਹੀ ਚੀਕਾਂ ਮਾਰਦੇ ਕਮਰਿਆਂ ਵਿੱਚੋਂ ਬਾਹਰ ਨਿਕਲ ਆਉਂਦੇ ਤੇ ਸਿਰ ਉੱਤੇ ਫੱਟੀਆਂ ਤੇ ਬਸਤੇ ਰੱਖੀ ਘਰਾਂ ਨੂੰ ਤੁਰ ਪੈਂਦੇ। ਰਸਤੇ ਵਿੱਚ ਜਿਹੜੀ ਕੋਈ ਅੰਬ ਦੀ ਗੁਠਲੀ, ਟੀਨ ਦਾ ਡੱਬਾ ਜਾਂ ਗੰਨੇ ਦਾ ਬੂਝੜ ਮਿਲਦਾ, ਉਸ ਨੂੰ ਠੇਡੇ ਮਾਰਦੇ ਹੋਏ ਘਰ ਲਿਆਉਂਦੇ। ਮੈਨੂੰ ਗਿੱਟਿਆਂ ਤੀਕਰ ਕਾਲੇ ਬੂਟਾਂ ਦਾ ਬੜਾ ਚਾਅ ਸੀ, ਕਿਉਂਕਿ ਇਹਨਾਂ ਨਾਲ ਪੈਰ ਉੱਤੇ ਸੱਟ ਫੇਟ ਲੱਗਣ ਦਾ ਕੋਈ ਡਰ ਨਹੀਂ ਸੀ ਰਹਿੰਦਾ ਅਤੇ ਮੈਂ ਨਿਡਰ ਹੋ ਕੇ ਹਰ ਚੀਜ਼ ਨੂੰ ਆਪਣੇ ਬੂਟ ਦੀ ਨੋਕ ਨਾਲ ਸੁੰਘ ਸਕਦਾ ਸੀ। ਇਹਨਾਂ ਉੱਤੇ ਪਾਲਿਸ਼ ਕਰਨਾ ਇਤਨਾ ਹੀ ਬੇਫਾਇਦਾ ਸੀ ਜਿਤਨਾ ਅੰਨ੍ਹੇ ਟੋਭੇ ਵਿੱਚ ਸਾਬਣ ਮਲ ਕੇ ਨਹਾਉਣਾ। ਜੇਠ ਹਾੜ ਦੀ ਤੇਜ਼ ਧੁੱਪ ਵਿੱਚ ਜਦ ਕੰਧਾਂ ਕੋਲੇ ਤੀਕ ਦੁਪਹਿਰੇ ਨਾਲ ਭੱਠ ਵਾਂਗ ਤਪਣ ਲੱਗ ਜਾਂਦੇ, ਮੇਰੀ ਮਾਂ ਭਰੂੰਗੜੇ ਉੱਤੇ ਪੱਖੀ ਝੱਲਦੀ ਝੱਲਦੀ ਸੌਂ ਜਾਂਦੀ। ਮੈਂ ਕੁਰਸੀ ਉੱਤੇ ਸੌਣ ਦਾ ਯਤਨ ਕਰਦਾ ਬੈਠਾ ਰਹਿੰਦਾ, ਪਰ ਨੀਂਦ ਨਾ ਪੈਂਦੀ। ਮੈਨੂੰ ਪਤਾ ਸੀ ਕਿ ਰੱਲੋ ਦੀ ਹਵੇਲੀ ਪਿੱਛੇ ਟੇਕੂ, ਸੌਣ, ਨੰਦ ਰੀਠੇ ਖੇਡ ਰਹੇ ਹਨ। ਉਹਨਾਂ ਦਾ ਰੌਲਾ, ਉਹਨਾਂ ਦਾ ਹਾਸਾ ਖਾਮੋਸ਼ ਦੁਪਹਿਰੇ ਵਿੱਚ ਮੈਨੂੰ ਚੰਗੀ ਤਰ੍ਹਾਂ ਸੁਣਦਾ। ਤੇਲਾ ਤੇਲਾ ਮੇਰੀ ਮੈਤੇ ਚੌਕੀ ਭਰ ਦੇ, ਸਭਨਾਂ ਦੇ ਲਲਚਾ ਦੇਣ ਵਾਲੇ ਸ਼ਬਦ ਸੁਣਦੇ, ਪਰ ਕੈਦੀ ਵਾਂਗ ਬੱਧਾ ਜ਼ਾਲਿਮ ਆਗਿਆ ਨਾਲ ਨੂੜਿਆ ਹੋਇਆ ਬੈਠਾ ਰਹਿੰਦਾ। ਰਤਾ ਜਿਹੇ ਹਿੱਲਣ ਜੁਲਣ ਨਾਲ ਵੀ ਮਾਂ ਬੁੜਬੁੜਾ ਕੇ ਉੱਠਦੀ, ਵੇ ਕੀ ਕਰਦਾ ਏ, ਸਵਾਲ ਕੱਢੇ ਕਿ ਨਹੀਂ? ਮੈਂ ਫਿਰ ਅਲਜਬਰੇ ਦੀ ਕਿਤਾਬ ਦੇ ਅੱਖਰਾਂ ਨੂੰ ਦੇਖਣ ਲੱਗ ਪੈਂਦਾ, ਸਲੇਟ ਨੂੰ ਘੜੀ ਮੁੜੀ ਸਾਫ਼ ਕਰਦਾ ਅਤੇ ਇਹਨਾਂ ਸਵਾਲਾਂ ਦੇ ਕੱਢਣ ਵਿੱਚ ਰੁੱਝਿਆ ਰਹਿੰਦਾ, ਜਿਨ੍ਹਾਂ ਦਾ ਮੈਨੂੰ ਕੁਝ ਵੀ ਪਤਾ ਨਹੀਂ ਸੀ ਚੱਲਦਾ। ਕੋਹਲੂ ਦੇ ਬਲਦ ਵਾਂਗ ਜਿਹੜਾ ਅੱਖਾਂ ਉੱਤੇ ਖੋਪੇ ਚਾੜ੍ਹੀ ਆਪਣੇ ਕੰਮ ਦੀ ਵਿਧੀ ਜਾਣੇ ਬਾਝੋਂ ਵਲ-ਵਲ ਘਾਣੀ ਦੇ ਆਲੇ ਦੁਆਲੇ ਭੌਂਦਾ ਰਹਿੰਦਾ ਹੈ। ਪਰ ਕਦੇ-ਕਦੇ ਜਦ ਦੁਪਹਿਰਾਂ ਵੇਲੇ ਮੇਰੀ ਮਾਂ ਕੱਤਣ ਜਾਂਦੀ ਜਾਂ ਕਿਸੇ ਨਿਆਣੇ ਦੀ ਮਰਗ ਉੱਤੇ ਪੱਲਾ ਪਾਉਣ ਜਾਂਦੀ ਤਾਂ ਖੁੱਲ੍ਹੀ ਛੁੱਟੀ ਮਿਲਦੀ। ਮੈਂ ਆਪਣੇ ਡੱਬੇ ਵਿੱਚੋਂ ਰੀਠਿਆਂ ਦੀ ਲੱਪ ਭਰ ਕੇ ਦੋ ਦੋ ਪੌੜੀਆਂ ਹੁੰਦਾ ਹੋਇਆ ਝੱਟ ਖਾੜੇ ਵਿੱਚ ਪਹੁੰਚ ਜਾਂਦਾ। ਫਿਰ ਗਰਮੀ, ਦੁਪਹਿਰਾਂ, ਅੱਗਾ ਪਿੱਛਾ ਕਿਸੇ ਚੀਜ਼ ਦੀ ਸੁੱਧ ਨਾ ਰਹਿੰਦੀ। ਰੀਠਿਆਂ ਵਿੱਚ ਜੁਟਿਆ ਹੋਇਆ ਮੇਰਾ ਦਿਲ ਸਭਨਾਂ ਚੀਜ਼ਾਂ ਨੂੰ ਭੁੱਲ ਜਾਂਦਾ। ਜਦ ਟੇਕੂ ਹਾਰ ਜਾਂਦਾ ਤੇ ਉਸ ਨੂੰ ਕੋਈ ਵੀ ਰੀਠੇ ਉਧਾਰ ਨਾ ਦਿੰਦਾ ਤਾਂ ਉਹ ਰੌਂਡੀ ਪਿੱਟਣ ਲੱਗ ਪੈਂਦਾ। ਕਈ ਵਾਰ ਖੁੱਤੀ ਉੱਤੇ ਬੈਠ ਜਾਂਦਾ, ਕਿਸੇ ਦੇ ਦੋ ਚਾਰ ਰੀਠੇ ਚੁੱਕ ਕੇ ਦੌੜ ਜਾਂਦਾ। ਕਿਸੇ ਦੀ ਹਿੰਮਤ ਨਾ ਪੈਂਦੀ ਕਿ ਖੇਡ ਜਾਰੀ ਰੱਖੇ। ਉਹ ਇਤਨਾ ਰੌਲੀ ਤੇ ਲੜਾਕਾ ਸੀ ਕਿ ਸਭ ਉਸ ਤੋਂ ਡਰਦੇ ਸਨ। ਕੋਈ ਉਸ ਨਾਲ ਝਗੜਾ ਸਹੇੜਨਾ ਪਸੰਦ ਨਹੀਂ ਸੀ ਕਰਦਾ। ਹਮੇਸ਼ਾ ਟੇਕੂ ਹੀ ਹੁੰਦਾ ਜਿਹੜਾ ਇਸ ਖੇਡ ਵਿੱਚ ਭੰਗ ਪਾਉਂਦਾ। ਜੇ ਜਿੱਤ ਜਾਂਦਾ ਤਾਂ ਇਸ ਲਈ ਹਟ ਜਾਂਦਾ ਕਿ ਹੋਰ ਖੇਡਿਆ ਤਾਂ ਹਾਰ ਜਾਵਾਂਗਾ, ਲਾ ਲਓ ਜ਼ੋਰ, ਨਹੀਂ ਖੇਡਦਾ। ਜੇ ਹਾਰ ਜਾਂਦਾ ਤਾਂ ਇਸ ਲਈ ਨਾ ਖੇਡਣ ਦਿੰਦਾ ਕਿ ਉਸ ਕੋਲ ਰੀਠੇ ਨਹੀਂ ਹਨ। ਜਦ ਉਹ ਨਹੀਂ ਖੇਡਦਾ ਤਾਂ ਹੋਰ ਕਿਸੇ ਨੂੰ ਕੀ ਹੱਕ ਸੀ ਕਿ ਉਸ ਦੀ ਹਵੇਲੀ ਪਿੱਛੇ ਖੁੱਤੀਆਂ ਪੁੱਟ-ਪੁੱਟ ਖੇਡੇ।
ਰੋਜ਼ ਦੁਪਹਿਰ ਵੇਲੇ ਅਮੀ ਚੰਦ ਬਰਫ਼ ਦੀ ਸੰਦੂਕੜੀ ਚੁੱਕੀ ਆਪਣੀ ਮੋਟੀ ਘੱਗੀ ਆਵਾਜ਼ ਨਾਲ ਹੋਕਾ ਦਿੰਦਾ ਹੋਇਆ ਲੰਘਦਾ, ਮਲਾਈ ਦੀ ਬਰਫ਼। ਜਦ ਕਦੀ ਮੈਂ ਪੈਸੇ ਦੀ ਬਰਫ਼ ਲੈਂਦਾ ਤਾਂ ਟੇਕੂ ਦੁਆਲੇ ਹੋ ਜਾਂਦਾ, ਅਮੀ ਚੰਦ ਮੈਨੂੰ ਵੀ ਚਖਾ। ਅਮੀ ਚੰਦ ਇਸ ਤੋਂ ਪਿੱਛਾ ਛਡਾਉਣ ਖਾਤਰ ਪੱਤੇ ਉੱਤੇ ਬਰਫ਼ ਦੀ ਇੱਕ ਬਰੀਕ ਕਾਤਰ ਰੱਖ ਦਿੰਦਾ। ਟੇਕੂ ਇਸ ਪੱਤੇ ਨੂੰ ਮੇਰੇ ਬਰਫ਼ ਖਾ ਚੁੱਕਣ ਦੇ ਅੱਧੇ ਘੰਟੇ ਪਿੱਛੋਂ ਤੀਕ ਚੱਟਦਾ ਰਹਿੰਦਾ। ਉਹਨਾਂ ਤੇ ਸਿਕਲੀਗਰਾਂ ਦੀਆਂ ਤੀਵੀਆਂ ਛੱਜ ਛਾਨਣੀ, ਕੜਛੇ ਤੇ ਖੁਰਪੇ ਵੇਚਣ ਲਈ ਆਉਂਦੀਆਂ। ਇਹਨਾਂ ਦੇ ਨਾਲ ਕਾਲੇ ਕਲੋਟੇ ਦੋ ਮੁੰਡੇ ਵੀ ਹੁੰਦੇ। ਜਦੋਂ ਬਾਗੀ ਪਾਉਂਦੇ ਤਾਂ ਗਲੀ ਦੇ ਸਾਰੇ ਨਿਆਣੇ ਇਕੱਠੇ ਹੋ ਜਾਂਦੇ। ਅਖੀਰ ਵਿੱਚ ਮੇਰੀ ਤਾਈ ਘੂਰ ਕੇ ਸਭਨਾਂ ਨੂੰ ਹਟਾ ਦਿੰਦੀ, ਕਿਉਂ ਡੰਡ ਪਾਈ ਏ? ਹੋਇਆ ਇੱਕ ਵਾਰ, ਦੋ ਵਾਰ, ਬੂਬਣੀਆਂ ਨੇ ਜਵਾਕਾਂ ਨੂੰ ਲੁੱਟਣ ਦਾ ਕੀ ਢੰਗ ਲੱਭਿਆ ਏ? ਦੋ ਰੋਟੀਆਂ ਮੱਥੇ ਮਾਰੋ ਤੇ ਹਟਾਓ ਇਸ ਕਤੀੜ ਨੂੰ। ਜਦ ਕਦੀ ਕੋਈ ਬਾਂਦਰ ਜਾਂ ਰਿੱਛ ਦਾ ਖੇਡਾ ਪਾਉਣ ਵਾਲਾ ਆ ਜਾਂਦਾ ਤਾਂ ਮਹੱਲੇ ਦੀ ਜ਼ਿੰਦਗੀ ਵਿੱਚ ਸਾਹ ਆ ਜਾਂਦਾ। ਮੈਂ ਭੂਰੇ ਰਿੱਛ ਦਾ ਜ਼ਿਆਦਾ ਸ਼ੌਕੀਨ ਸਾਂ। ਜਿਤਨਾ ਉਹ ਨਾਸਾਂ ਫੁਲਾ ਕੇ ਜ਼ਿਆਦਾ ਅੜਾਉਂਦਾ ਤੇ ਬੁੱਕਦਾ, ਉਤਨਾ ਹੀ ਮੇਰੇ ਵਿੱਚ ਪਰਸ਼ਰਮੀ ਸਨਸਨਾਹਟ ਦੀ ਕੰਬਣੀ ਜ਼ਿਆਦਾ ਕੁਤਕਤਾੜੀਆਂ ਕੱਢਦੀ ਤੇ ਮੇਰੀ ਹਿੱਕੜੀ ਵਿੱਚ ਛੋਟਾ ਜਿਹਾ ਦਿਲ ਧੱਕ ਧੱਕ ਖੜਕਣ ਲੱਗ ਪੈਂਦਾ। ਖੇਡੇ ਵਾਲਾ ਸਾਡੇ ਵਿੱਚੋਂ ਕਿਸੇ ਮੁੰਡੇ ਨੂੰ ਰਿੱਛ ਦੀ ਕੰਡ ਉੱਤੇ ਬਿਠਾਉਣ ਦਾ ਇੱਕ ਪੈਸਾ ਲੈਂਦਾ। ਮੇਰੀ ਮਾਂ ਘੱਗਰੀ ਸੰਭਾਲਦੀ ਦੌੜੀ ਹੋਈ ਆਉਂਦੀ, ਨਾ ਪੁੱਤ, ਤੂੰ ਨਾ ਚੜ੍ਹੀਂ, ਜਨੌਰ ਏ ਆਖਰ ਨੂੰ, ਜੇ ਚਾਂਬਲ ਗਿਆ ਤਾਂ ਰਿੱਛ ਵਾਲੇ ਦਾ ਪਿਓ ਵੀ ਤੈਨੂੰ ਉਸ ਦੀਆਂ ਤਿੱਖੀਆਂ ਨੌਂਦਰਾਂ ਤੋਂ ਨਾ ਬਚਾ ਸਕੂ। ਰਿੱਛ ਦਾ ਜੱਫਾ ਬੁਰਾ, ਭਾਵੇਂ ਲੱਖ ਡਾਂਗਾਂ ਮਾਰੋ, ਵੈਰੀ ਖਾਏ ਬਾਝੋਂ ਨਹੀਂ ਛੱਡਦਾ। ਜਮਨੀ ਤੇ ਸੋਧਾਂ ਖੇਡੇ ਵਾਲੇ ਤੋਂ ਰਿੱਛ ਦੀ ਧੌਣ ਦੇ ਵਾਲ ਮੰਗਣ ਆਉਂਦੀਆਂ। ਉਹਨਾਂ ਦਾ ਖਿਆਲ ਸੀ ਕਿ ਤੜਾਗੀ ਵਿੱਚ ਪਰੋਏ ਤੋਂ ਨਿਆਣਾ ਬਿਮਾਰ ਨਹੀਂ ਹੁੰਦਾ ਤੇ ਚਰਮਖ ਨੂੰ ਬੰਨ੍ਹਣ ਨਾਲ ਤੱਕਲਾ ਠੀਕ ਚੱਲਦਾ ਏ। ਰਿੱਛ ਵਾਲਾ ਇੱਕ ਇੱਕ ਰੋਟੀ ਬਦਲੇ ਇੱਕ ਇੱਕ ਵਾਲ ਦੇ ਦਿੰਦਾ। ਜਦੋਂ ਖੇਡਾ ਖਤਮ ਹੋ ਜਾਂਦਾ, ਓਲੋ ਲੋਲੋ ਕਰਦੇ ਅਸੀਂ ਰਿੱਛ ਦੇ ਪਿੱਛੇ ਲੱਗ ਪੈਂਦੇ। ਕਦੀ-ਕਦੀ ਰਿੱਛ ਝੱਗ ਨਾਲ ਭਰੀ ਹੋਈ ਬੂਥੀ ਇੱਕਦਮ ਭੁਆ ਕੇ ਖਾਲੀ ਹਵਾ ਨੂੰ ਵੱਢ ਖਾਂਦਾ। ਅਸੀਂ ਡਰ ਕੇ ਪਿੱਛੇ ਹਟ ਜਾਂਦੇ ਤੇ ਤਾੜੀ ਮਾਰਨ ਲੱਗ ਪੈਂਦੇ। ਗਲੀ ਦੇ ਭੌਂਕਦੇ ਹੋਏ ਕੁੱਤਿਆਂ ਨਾਲ ਰਲ ਕੇ ਅਸੀਂ ਮਦਾਰੀ ਦੇ ਰਿੱਛ ਨੂੰ ਗੁਆੜ ਤੋਂ ਬਾਹਰ ਤੀਕ ਛੱਡ ਕੇ ਆਉਂਦੇ। ਜੇਠ ਹਾੜ ਦੀ ਧੁੱਪ ਵਿੱਚ ਜਦ ਸਭ ਲੋਕ ਅੰਦਰ ਸੁੱਤੇ ਪਏ ਹੁੰਦੇ ਤੇ ਜੱਟ ਖੇਤ ਛੱਡ ਕੇ ਹਥਾਈ ਵਿੱਚ ਮੰਜੀਆਂ ਉੱਤੇ ਲੇਟੇ ਪਏ ਹੁੰਦੇ, ਤਾਂ ਅਸੀਂ ਕੰਧਾਂ ਤੇ ਘਰਾਂ ਦੀ ਛਾਂ ਹੇਠ ਹਿਲੋ ਹਿਲੋ ਖੇਡਣ ਲੱਗ ਪੈਂਦੇ। ਸਾਡੇ ਗੁਆਂਢ ਵਿੱਚ ਇੱਕ ਬਾਬੂ ਨਵਾਂ-ਨਵਾਂ ਬਦਲ ਕੇ ਆਇਆ ਸੀ। ਉਸ ਦੀ ਧੀ ਰਾਮ ਪਿਆਰੀ, ਮੈਂ ਤੇ ਕੇਵਲ ਇੱਕ ਪਾਸੇ ਹੁੰਦੇ ਅਤੇ ਟੇਕੂ, ਪ੍ਰਤਾਪ ਤੇ ਜੀਤੋ ਦੂਜੇ ਪਾਸੇ। ਗਲੀ ਦੀਆਂ ਸਾਰੀਆਂ ਕੰਧਾਂ ਕਾਲੀਆਂ ਬਰੀਕ-ਬਰੀਕ ਲੀਕਾਂ ਨਾਲ ਭਰ ਜਾਂਦੀਆਂ। ਰਾਮ ਪਿਆਰੀ ਅਜਿਹੀਆਂ ਅਨੋਖੀਆਂ ਥਾਵਾਂ ਉੱਤੇ ਲੀਕਾਂ ਵਾਹੁੰਦੀ ਕਿ ਦੂਜੀ ਧਿਰ ਨੂੰ ਉੱਥੋਂ ਮਿਟਾਉਣ ਦਾ ਖਿਆਲ ਹੀ ਨਾ ਆਉਂਦਾ। ਜੈ ਕੌਰ ਨੈਣ ਦੇ ਹਾਰੇ ਦਾ ਚਾਪੜ, ਮੂਧਾ ਪਿਆ ਬੱਠਲ, ਗੋਤਾਵਾ ਰਲਾਉਣ ਵਾਲੀ ਖੁਰਲੀ, ਸਭਨਾਂ ਨੂੰ ਉਹ ਕਾਹਲੀ-ਕਾਹਲੀ ਨਿੱਕੇ ਟਿਮਕਣਿਆਂ ਨਾਲ ਭਰ ਦਿੰਦੀ।
ਕਈ ਵਾਰ ਉਹ ਮੇਰੇ ਪੜ੍ਹਨ ਦੇ ਕਮਰੇ ਵਿੱਚ ਆ ਬੈਠਦੀ, ਮੇਰੀ ਕਾਪੀ ਉੱਤੇ ਪੈਨਸਲ ਨਾਲ ਫੁੱਲ ਬਣਾਉਂਦੀ ਰਹਿੰਦੀ। ਮੈਨੂੰ ਕਿਤਾਬਾਂ ਉੱਤੇ ਸਵਾਲ ਕੱਢਦੇ ਦੇਖ ਕੇ ਕਦੀ ਨਿਰਾਸ਼ ਨਹੀਂ ਸੀ ਹੁੰਦੀ, ਸਗੋਂ ਇੱਕ ਸਟੂਲ ਉੱਤੇ ਬੈਠੀ ਮੈਨੂੰ ਇਸ ਤਰ੍ਹਾਂ ਤੱਕਦੀ ਰਹਿੰਦੀ ਜਿਵੇਂ ਮੈਂ ਬ੍ਰਹਿਮੰਡ ਦੀਆਂ ਗੁੰਝਲਾਂ ਹੱਲ ਕਰ ਰਿਹਾ ਹੁੰਦਾ ਹਾਂ। ਉਹ ਮੇਰੀ ਦੁਆਤ ਵਿੱਚ ਦੌੜ ਕੇ ਪਾਣੀ ਪਾਉਂਦੀ, ਪੈਨਸਲ ਘੜ ਦਿੰਦੀ ਤੇ ਸਿਆਹੀ ਚੂਸ ਲੈ ਕੇ ਤਿਆਰ ਬੈਠੀ ਰਹਿੰਦੀ ਕਿ ਕਦ ਮੈਂ ਸਫ਼ੇ ਨੂੰ ਖਤਮ ਕਰਾਂ ਤੇ ਕਦ ਉਹ ਇਸ ਨੂੰ ਗਿੱਲੇ ਅੱਖਰਾਂ ਉੱਤੇ ਠੱਪ ਦੇਵੇ। ਕਦੇ-ਕਦੇ ਮੇਰੀ ਮਾਂ ਉੱਨ ਤੁੰਨਦੀ ਹੋਈ ਮੇਰੇ ਕਮਰੇ ਵਿੱਚ ਆ ਪੈਰ ਪਾਉਂਦੀ ਤੇ ਉਸ ਨੂੰ ਦੇਖ ਲੈਂਦੀ ਤਾਂ ਬੜੀ ਗੁੱਸੇ ਹੁੰਦੀ। ਤੂੰ ਕੀ ਕਰਦੀ ਐ ਇੱਥੇ? ਚੱਲ ਕੁੜੀਏ ਖੇਡ ਜਾ ਕੇ, ਨਿਆਣਾ ਕੰਮ ਕਰਦਾ ਏ। ਉਹ ਆਪਣੀਆਂ ਵੱਡੀਆਂ ਵੱਡੀਆਂ ਬਦਾਮੀ ਅੱਖਾਂ ਉੱਪਰ ਚੁੱਕ ਕੇ ਆਖਦੀ, ਮੈਂ ਕਿਹੜਾ ਇਸ ਨੂੰ ਕੁਝ ਕਹਿੰਦੀ ਹਾਂ? ਪਰ ਮਾਂ ਰਾਮ ਪਿਆਰੀ ਵੱਲ ਘੂਰ ਕੇ ਕਹਿੰਦੀ, ਜਾ, ਤੇਰੀ ਮਾਂ ਤੈਨੂੰ ਭਾਲਦੀ ਫਿਰਦੀ ਸੀ, ਐਨੇ ਨੂੰ ਬਲਵੰਤ ਕੰਮ ਮੁਕਾ ਕੇ ਆ ਜਾਊ। ਉਹ ਆਪਣੀ ਚੁੰਨੀ ਦਾ ਪੱਲਾ ਦੰਦਾਂ ਵਿੱਚ ਲੈ ਕੇ ਹੌਲੀ-ਹੌਲੀ ਤੁਰਦੀ ਚਲੀ ਜਾਂਦੀ। ਇੱਕ ਦਿਨ ਉਸਦੇ ਜਾਣ ਪਿੱਛੋਂ ਮਾਂ ਨੇ ਮੈਨੂੰ ਆਖਿਆ, ਇਸ ਨੂੰ ਨਾ ਆਉਣ ਦਿਆ ਕਰ, ਇਸ ਕੁੜੀ ਦੀ ਝਾਕਣੀ ਠੀਕ ਨਹੀਂ। ਮੈਂ ਹੋਲਡਰ ਦਾ ਡੋਬਾ ਭਰ ਕੇ ਕੁਝ ਲਿਖਣ ਲੱਗਾ ਸਾਂ। ਮੇਰੀਆਂ ਉਂਗਲਾਂ ਥੜਕ ਗਈਆਂ ਤੇ ਸਿਆਹੀ ਸਫ਼ੇ ਉੱਤੇ ਖਿੰਡ ਗਈ। ਮੈਂ ਆਖਿਆ, ਮਾਂ ਤੂੰ ਹਮੇਸ਼ਾ ਰਾਮ ਪਿਆਰੀ ਉੱਤੇ ਲੱਗਦੀ ਰਹਿੰਦੀ ਏ, ਕੀ ਖੋਟ ਏ ਉਸ ਵਿੱਚ? ਮੈਨੂੰ ਤਾਂ ਬੜੀ ਪਿਆਰੀ ਲੱਗਦੀ ਏ। ਬੇਸਮਝੀ ਵਿੱਚ ਮੈਨੂੰ ਪਤਾ ਨਾ ਸੀ ਕਿ ਮੈਂ ਕੀ ਆਖ ਦਿੱਤਾ। ਇਸ ਦਾ ਗਿਆਨ ਉਸ ਵੇਲੇ ਹੋਇਆ ਜਦ ਮਾਂ ਦੀਆਂ ਪੰਜੇ ਉਂਗਲਾਂ ਮੇਰੀ ਗੱਲ੍ਹ ਉੱਤੇ ਉੱਗੜ ਆਈਆਂ। ਠਹਿਰ ਡੁੱਬ ਜਾਣਿਆ, ਹੁਣੇ ਤੋਂ ਪਿਆਰ ਦੀਆਂ ਗੱਲਾਂ ਕਰਦਾ, ਆਉਣ ਦੇ ਤੇਰੇ ਪਿਓ ਨੂੰ, ਨਾ ਸੋਟੀਆਂ ਨਾਲ ਕੁਟਵਾਇਆ। ਮਾਂ ਇਸ ਤਰ੍ਹਾਂ ਬੋਲਦੀ ਬਾਹਰ ਚਲੀ ਗਈ ਤੇ ਮੈਂ ਬਹੁਤ ਚਿਰ ਬੈਠਾ ਰੋਂਦਾ ਰਿਹਾ। ਉਸ ਮਗਰੋਂ ਰਾਮ ਪਿਆਰੀ ਕਦੇ ਸਾਡੇ ਘਰ ਨਾ ਆਈ। ਇੱਕ ਦੁਪਹਿਰ ਜਦ ਮਾਂ ਦੁੰਨੇ ਦੀ ਭੈਣ ਨੂੰ ਸਟੇਸ਼ਨ ਉੱਤੇ ਗੱਡੀ ਚੜ੍ਹਾਉਣ ਗਈ ਸੀ, ਮੈਂ ਆਪਣੇ ਕਮਰੇ ਵਿੱਚ ਇਕੱਲਾ ਬੈਠਾ ਕਮੀਜ਼ ਦੇ ਬਟਨ ਲਾ ਰਿਹਾ ਸਾਂ ਕਿ ਕਿਸੇ ਨੇ ਹੌਲੀ-ਹੌਲੀ ਬੂਹਾ ਖੋਲ੍ਹਿਆ। ਕੌਣ ਏ? ਪਿਆਰੀ। ਉਹ ਆ ਕੇ ਉਸੇ ਪੁਰਾਣੇ ਸਟੂਲ ਤੇ ਬੈਠ ਗਈ। ਕੀ ਕਰਦਾ ਏ? ਬਟਨ ਲਾਉਂਦਾ ਹਾਂ। ਤੈਥੋਂ ਨਹੀਂ ਲੱਗਣੇ, ਉਸ ਆਖਿਆ। ਲਿਆ ਮੈਂ ਲਾ ਦਿਆਂ। ਮੈਂ ਸੂਈ ਧਾਗਾ ਉਸ ਨੂੰ ਫੜਾ ਦਿੱਤਾ। ਮੰਜੇ ਉੱਤੇ ਉਹ ਮੇਰੇ ਕੋਲ ਬੈਠ ਗਈ ਤੇ ਮੇਰੇ ਗਲਵੇਂ ਦਾ ਬਟਨ ਲਾਉਣ ਲੱਗੀ। ਮੈਂ ਪੁੱਛਿਆ, ਪਿਆਰੀ, ਹੁਣ ਤੂੰ ਸਾਡੇ ਘਰ ਕਦੇ ਨਹੀਂ ਆਈ? ਉਸਨੇ ਇਸ ਦਾ ਕੁਝ ਉੱਤਰ ਨਾ ਦਿੱਤਾ, ਸਗੋਂ ਬਟਨ ਦੇ ਭੀੜੇ ਛੇਕਾਂ ਵਿੱਚ ਸੂਈ ਸੂਤਦੀ ਪਤਾ ਨਹੀਂ ਬੈਠੀ ਕੀ ਸੋਚਦੀ ਸੀ। ਮੈਂ ਉਸਦੇ ਸਿਉਂਦੇ ਹੱਥ ਨੂੰ ਠੱਲ੍ਹ ਕੇ ਆਖਿਆ, ਤੂੰ ਬੋਲਦੀ ਕਿਉਂ ਨਹੀਂ? ਇੰਨੇ ਦਿਨ ਕਿਉਂ ਨਹੀਂ ਆਈ? ਗਲੀ ਦੇ ਮੋੜ ਉੱਤੇ ਆਉਂਦਿਆਂ ਆਉਂਦੀਆਂ ਤੀਵੀਆਂ ਵਿੱਚ ਮੇਰੀ ਮਾਂ ਦਾ ਬੋਲ ਸੁਣਾਈ ਦਿੱਤਾ। ਰਾਮ ਪਿਆਰੀ ਨੇ ਝੱਟ ਬਟਨ ਛੱਡ ਦਿੱਤਾ। ਉਹ ਬਗੈਰ ਕੁਝ ਆਖੇ ਉਸੇ ਤਰ੍ਹਾਂ ਚਲੀ ਗਈ ਅਤੇ ਮੈਂ ਤੇਜ ਰਾਮ ਦੇ ਹਿਸਾਬ ਵਿੱਚੋਂ ਨਫਾ ਨੁਕਸਾਨ ਦੇ ਸਵਾਲ ਕੱਢਣੇ ਸ਼ੁਰੂ ਕਰ ਦਿੱਤੇ। ਦੂਜੇ ਦਿਨ ਮੈਂ ਗਲੀ ਵਿੱਚੋਂ ਦੋ ਗੱਡੇ ਸਮਾਨ ਦੇ ਭਰੇ ਲੱਦੇ ਤੱਕੇ। ਮੈਂ ਮਾਂ ਨੂੰ ਪੁੱਛਿਆ, ਇਹ ਕਿਹਦਾ ਕਾਠ ਕੁਆੜ ਲੱਦਿਆ ਜਾਂਦਾ ਏ? ਤੈਨੂੰ ਨਹੀਂ ਪਤਾ? ਪਿਆਰੀ ਦੇ ਬਾਬੂ ਦੀ ਬਦਲੀ ਹੋ ਗਈ ਏ ਤੇ ਉਹ ਅੱਜ ਜਾ ਰਹੇ ਨੇ।
Please like, share and subscribe.